ਹਰ ਇੱਕ ਇਲੈਕਸ਼ਨ 'ਚ ਵੇਖਿਆ ਜਾਂਦਾ ਕਿ ਪਾਰਟੀਆਂ ਸ਼ਰਾਬ ਵਗੈਰਾ ਵੰਡਦੀਆਂ ਨੇ ਵੋਟਰਾਂ ਨੂੰ ਰਿਝਾਉਣ ਲਈ। ਕੀ ਤੁਹਾਡੀ ਪਾਰਟੀ 'ਚ ਕੋਈ ਇਹੋ ਜਿਹਾ ਕੰਮ ਹੋਊਗਾ ਜਾਂ ਨਹੀਂ ਹੋਊਗਾ?
ਨਾ, ਬਿਲਕੁਲ ਨਹੀਂ ਜੀ। ਸਾਡੇ ਜਿੰਨੇ ਵਰਕਰ ਹੈ, ਰੋਟੀ ਵੀ ਆਪਦੇ ਘਰੋਂ ਖਾ ਕੇ ਆਉਂਦੇ ਆ, ਰਾਤ ਦੀ ਰੋਟੀ ਘਰੇ ਜਾ ਕੇ ਖਾਂਦੇ ਕੁਝ, ਕਿਉਂਕਿ ਅਸੀਂ ਇੱਕ ਬਦਲਣ ਵਾਸਤੇ ਆਏ ਸਿਸਟਮ। ਜੇ ਅਸੀਂ ਉਸ ਸਿਸਟਮ ਦਾ ਹਿੱਸਾ ਹੀ ਬਣ ਜਾਣਾ ਤਾਂ ਫਿਰ ਸਾਨੂੰ ਮੈਨੂੰ ਲੱਗਦਾ ਸਿਆਸਤ 'ਚ ਆਉਣ ਦੀ ਲੋੜ ਨਹੀਂ ਸੀ, ਕਿਉਂਕਿ ਇਹ ਕੰਮ ਤਾਂ ਉਹ ਕਰੀ ਜਾਂਦੇ ਸੀ ਉਹ ਲੋਕ।
ਕੋਰਟ ਦੇ ਵਿੱਚ ਸੁਖਬੀਰ ਬਾਦਲ ਦੇ ਕਿਆਸ ਲਗਾਏ ਜਾ ਰਹੇ ਵੀ ਉਹ ਖੜੇ ਹੋਣਗੇ, ਕੀ ਤੁਸੀਂ ਮੁਕਾਬਲਾ ਕਰਨ ਲਈ ਤਿਆਰ ਹੋ?
ਦੇਖੋ, ਮੈਨੂੰ ਆਮ ਆਦਮੀ ਪਾਰਟੀ ਨੇ ਫਰੀਦਕੋਟ ਤੋਂ ਕੈਂਡੀਡੇਟ ਐਲਾਨਿਆ ਤੇ ਜਿਹੜਾ ਵੀ ਬੰਦਾ ਇੱਥੇ ਆਊਗਾ, ਚਾਹੇ ਸੁਖਬੀਰ ਬਾਦਲ ਦੀ ਜਗ੍ਹਾ ਤੇ ਪ੍ਰਕਾਸ਼ ਸਿੰਘ ਬਾਦਲ ਵੀ ਆਵੇ, ਮੈਂ welcome ਕਰਦਾ ਤੇ ਅਸੀਂ ਡਟ ਕੇ ਮੁਕਾਬਲਾ ਕਰਾਂਗੇ ਤੇ ਇੱਥੋਂ ਆਮ ਆਦਮੀ ਦੀ ਤਾਕਤ ਦਾ ਉਹਨਾਂ ਨੂੰ ਪਤਾ ਲੱਗੂਗਾ ਵੀ ਆਮ ਆਦਮੀ ਕੀ ਹੁੰਦਾ, ਕਿਉਂਕਿ ਉਹਨਾਂ ਨੇ ਪਹਿਲਾਂ ਪੈਸੇ ਦੇ ਜ਼ੋਰ ਤੇ ਜਾਂ ਹੋਰ ਕੰਮਾਂ ਦੇ ਜ਼ੋਰ ਤੇ ਬੇਸ਼ੱਕ ਜਿਹੜੀਆਂ ਉਹ ਇਲੈਕਸ਼ਨਾਂ ਜਿੱਤੀਆਂ, ਪਰ ਇੱਥੋਂ ਉਹਨਾਂ ਨੂੰ ਆਮ ਆਦਮੀ ਦੱਸੂਗਾ ਕਿ ਆਮ ਆਦਮੀ ਕੀ ਚੀਜ਼ ਹੈ। ਮੈਂ ਸੁਖਬੀਰ ਬਾਦਲ ਜੇ ਆਉਣਾ ਚਾਹੁੰਦਾ ਤੇ ਮੈਂ ਉਹਨੂੰ ਜੀ ਆਇਆਂ ਕਰਦਾ ਤੇ welcome ਹੈ ਤੇ ਡਟ ਕੇ ਮੁਕਾਬਲਾ ਕਰਾਂਗੇ। ਜੇ ਉਹ ਕਹਿੰਦੇ ਆ ਤਾਂ ਚੈਲੰਜ ਵੀ ਕਰਦੇ ਉਹਨਾਂ ਨੂੰ ਵੀ ਆਓ, ਜੇ ਇਲੈਕਸ਼ਨ 'ਚ ਲੜਨਾ ਤਾਂ ਆਜੋ, ਫਰੀਦਕੋਟ ਤੋਂ ਤਿਆਰ ਆ ਅਸੀਂ।
ਤੁਹਾਨੂੰ ਟਿਕਟ ਇੱਥੋਂ ਫਰੀਦਕੋਟ ਤੋਂ ਐਲਾਨ ਹੋਈ ਹੈ।
ਹਾਂਜੀ।
ਇੱਕ ਕਿੰਗਰਾ ਜੀ ਸੀਗੇ ਇੱਥੋਂ, ਆਪਦੇ ਆਪ ਨੂੰ ਸੀਟ ਦਾ ਦਾਅਵੇਦਾਰ ਦੱਸ ਰਹੇ ਸੀਗੇ, ਪਰ ਉਹਨਾਂ ਨੂੰ ਸੀਟ ਨੂੰ ਉਹਨਾਂ ਨੂੰ ਟਿਕਟ ਨਹੀਂ ਮਿਲੀਗੀ, ਪਰ ਹੁਣ ਪਾਰਟੀ ਦੇ ਖਿਲਾਫ ਬੋਲ ਰਹੇ ਅੱਜ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ, ਹਾਂਜੀ। ਹਾਂਜੀ।
ਉਹ ਕਹਿ ਰਹੇ ਆ ਵੀ ਪੈਸੇ ਦੇ ਕੇ ਟਿਕਟ ਵੰਡੀ ਗਈ ਹੈ।
ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਗੱਲ ਇਹ ਹੈ ਵੀ ਕਿੰਗਰਾ ਸਾਹਿਬ ਬਹੁਤ ਪੜ੍ਹੇ ਲਿਖੇ ਇਨਸਾਨ ਹੈ ਤੇ ਉਹਨਾਂ ਦੇ ਪੜ੍ਹੇ ਲਿਖੇ ਹੋਣ ਕਰਕੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਉਮਰ 'ਚ ਵੀ ਮੇਰੇ ਨਾਲੋਂ ਵੱਡੇ ਆ ਤੇ ਜਿਹੜੀ ਗੱਲ ਉਹਨਾਂ ਨੇ ਇੰਨਾ ਸਮਾਂ ਆਮ ਆਦਮੀ ਪਾਰਟੀ 'ਚ ਰਹੇ ਆ, ਉਹਨਾਂ ਨੂੰ ਇੱਥੋਂ ਦੇ ਪਾਰਟੀ ਦਾ ਸਿਧਾਂਤ ਦਾ ਪਤਾ ਹੋਣਾ ਚਾਹੀਦਾ ਸੀ ਕਿ ਇਹ ਪਾਰਟੀ ਕਿਸ ਸਿਧਾਂਤ ਤੇ ਖੜੀ ਹੈ। ਜਿਹੜਾ ਪਾਰਟੀ ਨੇ ਮੈਨੂੰ ਟਿਕਟ ਦਿੱਤੀ ਹੈ, ਉਹ ਮੇਰਾ ਪਿਛੋਕੜ ਦੇਖ ਕੇ ਟਿਕਟ ਦਿੱਤੀ ਹੈ। ਮੈਂ ਕਿੰਗਰਾ ਸਾਹਿਬ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਪਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ, ਜਿਹੜੀਆਂ ਉਹ ਗੱਲਾਂ ਦੇ ਇਲਜ਼ਾਮ ਲਾ ਰਹੇ ਪਾਰਟੀ ਤੇ, ਉਹ ਬਿਲਕੁਲ ਬੇਬੁਨਿਆਦ ਹੈ। ਉਹਨਾਂ ਦੇ ਵਿੱਚ ਕੋਈ ਸੱਚਾਈ ਨਹੀਂ। ਜੇ ਉਹਨਾਂ ਨੂੰ ਲੱਗਦਾ ਵੀ ਕਿਤੇ ਤਾਂ ਉਹ ਮੇਰੇ ਨਾਲ ਜੇ ਪ੍ਰੈਸ ਦੇ ਸਾਹਮਣੇ ਵੀ ਕਿਤੇ ਬਹਿਸ ਕਰ ਸਕਦੇ ਆ, ਕੋਈ ਸਮੱਸਿਆ ਨਹੀਂ।
ਇੱਕ ਉਹਨਾਂ ਨੇ ਇਹ ਵੀ ਆਖਿਆ ਸੀ ਵੀ ਪੰਜਾਬੀਆਂ ਦਾ ਸਰਦਾਰ ਨਹੀਂ ਹੈ ਪਾਰਟੀ।
ਦੇਖੋ, ਮੈਂ ਕਿਹੜਾ ਪਾਕਿਸਤਾਨ ਚੋਂ ਆਇਆ? ਮੈਂ ਫਰੀਦਕੋਟ ਦਾ ਰਹਿਣ ਵਾਲਾ ਜੰਮਪਲ ਪੰਜਾਬੀ ਹਾਂ ਤੇ ਉਹਨਾਂ ਨੂੰ ਮਹਾਰਾਜ ਦੀ ਕਿਰਪਾ ਨਾਲ ਮੇਰੇ ਤੇ ਸਿੱਖੀ ਸਰੂਪ ਵੀ ਜ਼ਿਆਦੇ ਆ।
ਜ਼ਿਆਦਾ ਟਿਕਟ।
ਹਾਂ, ਜਿੰਨੇ ਪੰਜਾਬ 'ਚ ਬੰਦਿਆਂ ਨੂੰ ਟਿਕਟਾਂ ਦਿੱਤੀਆਂ, ਬਹੁਤੇ ਸਿੱਖੀ ਸਰੂਪ ਵਾਲਿਆਂ ਨੂੰ ਦਿੱਤੀਆਂ, ਸਾਰੇ ਪੰਜਾਬੀ ਆ, ਕੋਈ ਬੰਦਾ ਬਾਹਰ ਦਾ ਨਹੀਂ।